ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ।
ਹਾਂ, ਸਤਿ ਸ਼੍ਰੀ ਅਕਾਲ ਬਲਜਿੰਦਰ ਵੀਰ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ ਬਾਈ?
ਕੰਮ ਕਾਰ ਕਿਰਪਾ ਮਹਾਰਾਜ ਦੀ ਵੀਰੇ।
ਠੀਕ ਆ, ਤੇ ਰੇਟ ਫਿਰ ਕਿਵੇਂ ਰਹਿਣਗੇ ਅੱਜ?
ਰੇਟ ਅੱਜ ਬਿਲਕੁਲ ਜਾਇਜ਼ ਜਮਾ ਖਿੱਚ ਕੇ।
ਜਿਵੇਂ ਅੱਗੇ ਕਰੇ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਨਾਮ ਤੇ
ਪਹਿਲਾਂ ਵਾਲੀਆਂ ਵਿਕ ਗਈਆਂ ਆਪਣੀਆਂ ਦੋ ਗਾਈਆਂ, ਇੱਕ ਰਹਿ ਗਈ ਉਹਨਾਂ ਵਿੱਚੋਂ, ਉਹ ਸਮਾਂ ਲੈਂਦੀ ਕੱਚੀ ਹੈਗੀ।
ਠੀਕ ਹੈ ਬਾਈ।
ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਸਦੂ, ਪਿੰਡ ਭਾਈ ਰੂਪਾ ਜੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਸਲਾਦਪੁਰਾ ਔਰ ਗੁੰਮਟੀ ਸਿਲਵਰਾ ਸਿਧਾਣਾ ਜੀ।
ਨੇੜੇ ਪਿੰਡ। ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ 84277 ਜੀ, 16277 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਬਾਈ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰੀਏ ਸੂਈ।
ਹਾਂਜੀ ਹਾਂਜੀ। ਇਹ ਕੱਲ ਸੂਈ ਆ ਬਲਜਿੰਦਰ ਵੀਰ ਬੈੜ, ਦੂਜਾ ਸੂਆ ਗਈ ਬੈੜ ਤੇ 20-22 ਲੀਟਰ ਦੁੱਧ ਪਾ ਜੂਗੀ।
ਕਿਹੜਾ ਸੂਆ ਸੂਈ ਹੈ? ਠੀਕ ਆ। ਪਿਛਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ 18 ਲੀਟਰ ਦੁੱਧ ਦਿੱਤਾ ਬਾਈ ਇਹਦਾ।
ਉਹ ਸਾਊ ਸੀਲ ਆ?
ਹਾਂਜੀ ਹਾਂਜੀ, ਜਮਾ।
ਠੰਡੀ ਸੀਲ ਫੁੱਲ ਆ ਬਾਈ?
ਹਾਂਜੀ ਹਾਂਜੀ ਵੀਰੇ, ਜਮਾ ਠੰਡੀ ਸੀਲ ਲਓ।
ਕਿਆ ਬਾਤ ਆ ਬਾਈ, ਠੰਡੀ ਸੀਲ ਦੇਖੋ ਬਾਈ। ਧਾਰਾਂ ਮਾਰੋਗੇ ਬਾਈ?
ਹਾਂਜੀ ਹਾਂਜੀ, ਧਾਰਾਂ ਮਾਰ ਦਿੰਦੇ ਜੀ।
ਮਾਰ ਦੋ ਬਾਈ। ਕਿਆ ਬਾਤ ਹੈ, ਚੋਣ ਚਵਾ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ ਵੀਰੇ।
ਕੋਈ ਵੀਰ ਨੇ ਬੱਚਾ ਨਹੀਂ ਲਾਇਆ ਬਾਈ, ਕੋਈ ਨਿਆਣਾ ਨਹੀਂ ਪਾਇਆ, ਮੌਜ ਨਾਲ ਖੜੀ ਆ ਕਰਮਾਂ ਵਾਲੀ। ਲੈ ਨਾਲੇ ਖੜੇ ਹੀ ਧਾਰਾਂ ਮਾਰੀ ਜਾਂਦਾ, ਐ ਮੰਨ ਲਓ ਬੈਠਿਆ ਵੀ ਨਹੀਂ ਪੂਰਾ।
ਹਾਂਜੀ ਹਾਂਜੀ ਵੀਰੇ, ਕੋਈ ਦਿੱਕਤ ਨਹੀਂ ਭਰਾ ਮੇਰਾ।
ਸਹੀ ਗੱਲ ਆ। ਨਾੜਾਂ ਨੂੜਾਂ ਦੇਖੋ ਬਾਈ, ਲੇਵੇ ਤੇ ਫੁੱਲ ਚੰਗੀਆਂ, ਥਣਾਂ ਦਾ ਸਾਈਜ਼ ਇੱਕ ਨੰਬਰ, ਦੁੱਧ ਵਾਲੀ ਨਾੜ ਬੜੀ ਚੰਗੀ ਲੱਗੀ ਆ ਬਾਈ ਹਨਾ।
ਹਾਂਜੀ ਹਾਂਜੀ ਵੀਰੇ, ਅੱਜ ਲੇਟ ਕੱਢਿਆ ਬੋਲਾ ਇਹਦਾ, 9 ਵਜੇ ਕੱਢਿਆ ਗਿਆ, ਉਸ ਹਿਸਾਬ ਨਾਲ ਲਾ ਲਿਓ ਅੰਦਾਜ਼ਾ।
ਠੀਕ ਆ। ਤੇ
ਦੁੱਧ 22 ਲੀਟਰ ਪਾ ਦੂਗੀ ਬਲਜਿੰਦਰ।
ਜੇਰ ਵਗੈਰਾ ਸਾਰਾ ਕੁਝ ਡਨ?
ਹਾਂਜੀ ਹਾਂਜੀ, ਕੰਪਲੀਟ ਆ ਵੀਰੇ।
ਬੱਚਾ ਕੀ ਆ ਬਾਈ?
ਬੱਚਾ ਮੇਲ ਆ ਗਿਆ ਜੀ, ਬੱਚਾ ਹੈਗਾ।
ਠੀਕ ਆ, ਬੱਚਾ ਵੱਛਾ ਆ ਗਿਆ ਮਗਰ।
ਹਾਂਜੀ ਹਾਂਜੀ ਹਾਂਜੀ
ਬੈੜ ਦਾ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ੌਕੀਨ ਆ ਜੀ।
ਪ੍ਰਿੰਟ ਬਹੁਤ ਚੰਗਾ, ਬਾਕੀ ਬਰੀਕੀ ਅੰਗ ਆ ਗਈ ਕਰਮਾਂ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਪਾ ਦੂ ਬਾਈ ਬਾਈ?
ਦੁੱਧ 22 ਲੀਟਰ ਪਾ ਦੂਗੀ ਵੀਰੇ।
ਠੀਕ ਆ, ਖੋਲਿਓ ਬਾਈ, ਤੋਰਿਓ ਬਾਹਰ ਨੂੰ। ਕੱਦ ਬਹੁਤ ਚੰਗਾ, ਬਾਕੀ ਬਾਈ ਨੇ ਦੱਸਿਆ ਬਾਈ, ਬਾਈ ਕਹਿੰਦਾ 9 ਵਜੇ ਬਾਈ ਚਵਾਈ ਹੋਈ ਆ।
ਚੱਲ ਓਏ।
ਚਵਾਈ 9 ਵਜੇ ਹੋਈ ਆ।
ਹਾਂ, 9 ਵਜੇ ਕੀਤੀ ਹੈ ਵੀਰੇ।
ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਕੱਢਤਾ ਵੀਰੇ, 7 ਲੀਟਰ ਬੋਲਾ ਕੱਢਤਾ, ਬੱਚੇ ਨੂੰ ਦੇਤਾ ਦੁੱਧ।
ਠੀਕ ਹੈ ਬਾਈ। ਨਾੜਾਂ ਨੂੜਾਂ ਬਾਈ ਫੁੱਲ ਚੰਗੀਆਂ, ਸਮੀ ਬਲੀ ਫੁੱਲ ਆ ਗਈ, ਕੱਦ ਵਾਲੀ ਵੈੜ ਆ ਬਾਈ, ਰੰਗ ਰੂਪ ਬਹੁਤ ਚੰਗਾ ਆ ਗਿਆ, ਲੇਵਾ ਦੇਖੋ ਬਹੁਤ ਕਮਾਲ ਦਾ। ਸ਼ਾਮ ਤੱਕ ਕਿਵੇਂ ਤਿਆਰ ਹੁੰਦੀ ਆ?
ਹਾਂਜੀ, ਪੂਰੀ ਪੂਰੀ ਵੀਰੇ,
ਸ਼ਾਮ ਤੱਕ ਕਿਵੇਂ ਤਿਆਰ ਹੁੰਦੀ ਆ? ਠੀਕ ਹੈ ਬਾਈ, ਸ਼ਾਮ ਤੱਕ ਬਾਈ ਕਹਿੰਦਾ ਫੁੱਲ ਵਧੀਆ।
ਜਿੱਥੇ ਮਰਜ਼ੀ ਛੱਡ ਦੇ ਖੁੱਲੀ, ਕੋਈ ਚੱਕਰ ਹੀ ਨਹੀਂ।
ਯਾਰ ਭਾਈ ਦੀ ਬੁੱਧੀ ਨਹੀਂ ਜਮਾ ਹਨਾ।
ਨਾ, ਮੈਂ ਜਮਾ ਠੰਡੀ ਸੀਲ ਆ ਵੀਰੇ, ਜਿੱਥੇ ਖੜਾਤੀ ਉੱਥੇ ਹੀ ਖੜੀ ਰਹਿੰਦੀ ਆ।
ਸਹੀ ਗੱਲ ਆ, ਜਿੱਥੇ ਖੜਾਤੀ ਬਸ ਖੜਾਤੀ ਐ ਮੰਨੋ। ਤੇ ਨਾੜਾਂ ਨੂੜਾਂ ਦੇਖੋ ਬਾਈ, ਨਾੜਾਂ ਦੱਸਦੀਆਂ ਹਨਾ ਲੇਵੇ ਦੀ, ਬਾਕੀ ਹੈਗੀਆਂ ਗੁੰਦੀ ਪਈ ਆ ਕਰਮ ਵਾਲੀ ਨਾੜਾਂ ਨਾਲ ਤਾਂ ਜਮਾ।
ਹਾਂਜੀ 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 ਵੀਰੇ।
ਤੇ ਜਿੱਥੇ ਮਰਜ਼ੀ ਖੜਾ ਦੋ, ਕੋਈ ਸੜ ਨਹੀਂ, ਕੋਈ ਲੱਤ ਨਹੀਂ, ਭੱਜਦੀ ਨਹੀਂ, ਕਰਦੀ ਨਹੀਂ।
ਹਾਂਜੀ ਹਾਂਜੀ ਵੀਰੇ।
ਮੋੜ ਲੈ ਤੇ ਮੁੱਲ ਬਾਜ ਬਾਈ ਕਿੰਨੇ ਆ?
ਮੁੱਲ ਬਾਈ ਜਮਾ ਜਾਇਜ਼ ਖਿੱਚ ਕੇ ਲੈਣ ਦੇਣ ਵਾਲਾ 68,000 ਰੁਪਏ ਦੀ ਦੇ ਦੇਂਗਾ।
ਟੋਟਲੀ?
ਹਾਂਜੀ ਹਾਂਜੀ ਵੀਰੇ।
ਚੱਕੋ ਬਾਈ, ਟੋਟਲੀ ਬਾਈ ਕਹਿੰਦਾ 68,000 ਰੁਪਏ ਦੀ ਅੱਜ ਆਪਾਂ ਬੈਠ ਦੇ ਦਿਆਂਗੇ।
ਥੋੜੀ ਜਿਹੀ ਇਹਨੂੰ ਤੁਰਨ ਚ ਹੈਗੀ ਆ ਦਿੱਕਤ, ਤੇ ਪੱਕੇ ਥਾਂ ਤੋਂ ਜ਼ਿਆਦਾ ਆਈ ਵੀ ਹੈ ਕਿਸੇ ਦੀ ਤੋਂ ਲੈਤੀ ਆ ਵੀਰ ਤੋਂ ਆਹ ਗੋਡੇ ਗੁੱਡਿਆਂ ਤੇ ਰਗੜਨ ਲੱਗੀਆਂ ਪਿਆ।
ਠੀਕ ਆ, ਠੀਕ ਹੈ ਬਾਈ। ਉਹ ਰਗੜ ਦਾ ਲੱਗ ਕਾਰਨ ਕਰਕੇ ਬਾਈ ਕਹਿੰਦਾ ਐ ਜੇ ਕਰਦੀ ਆ। ਊਂ ਤੋਰਾ ਤਾਰਾ ਜਮਾ ਇੱਕ ਨੰਬਰ ਆ ਗਿਆ।
ਆਇਆ ਪੁੱਤ ਓਏ।
ਬਾਕੀ ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਗਾ। ਤੇ ਅੱਗੇ ਬਾਈ 2 ਨੰਬਰ ਤੇ ਬਾਈ, ਇਹ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਵੀਰ।
ਕਿੰਨੇ ਦਿਨਾਂ ਦੀ ਕੱਚੀ?
ਬਾਈ 2-3 ਦਿਨ ਦਾ ਸਮਾਂ ਲੈਂਦੀ ਆ ਬਲਜਿੰਦਰ।
2-3 ਦਿਨਾਂ ਦਾ।
ਹਾਂਜੀ ਹਾਂਜੀ ਵੀਰ।
ਕੀ ਰਿਕਾਰਡ ਆ ਇਹਦਾ ਪਿਛਲੇ ਸੂਏ?
ਰਿਕਾਰਡ ਇਹਦਾ 18 ਲੀਟਰ ਵੀਰੇ।
ਐਤਕੀ ਫਿਰ ਕਿੰਨੀ ਕਿੰਨੀ?
ਬਸ 18 20 18 20।
ਠੀਕ ਹੈ ਬਾਈ। ਊਂ ਠੰਡੀ ਸੀਲ ਹੋ?
ਹਾਂਜੀ ਹਾਂਜੀ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ। ਲੈ ਚੈੱਕ ਕਰ ਲਓ, ਹੱਥ ਮੌਜ ਨਾਲ ਮਾਰੀ ਦਾ ਕੋਈ ਚੱਕਰ ਹੀ ਨਹੀਂ। ਗੱਲ ਇੱਕ ਮੇਨ ਬਾਜ ਹੋਰ ਆ ਕਿ ਨਾੜਾਂ ਪਤਾ ਨਹੀਂ ਕਿਵੇਂ ਆ ਹਨਾ, ਲੇਵਿਆਂ ਦੇ ਗੁੰਦਕਾਂ ਪਈਆਂ।
ਬਹੁਤ ਸੋਹਣਿਆ ਕੱਢਿਆ ਇਹਨਾਂ ਨੇ ਅਡਰ, ਬਹੁਤ ਸੋਹਣਿਆ ਦੋਨੇ ਵੈੜਾਂ ਦੇ ਬਾਈ।
ਸਹੀ ਗੱਲ ਆ, ਕਮਾਲ ਦਾ ਆਰਡਰ ਤਿਆਰ ਕਰਿਆ ਹੋਇਆ ਬਾਈ। 2-3 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ। ਤੇ ਬਾਕੀ ਲੇਵਾ ਜਿਹੜਾ ਕਮਾਲ ਦਾ ਆ ਗਿਆ, ਬਹੁਤ ਸੋਹਣਾ ਆ ਗਿਆ ਹਨਾ।
ਹਾਂਜੀ ਹਾਂਜੀ ਵੀਰੇ।
ਇੱਕ ਗੱਲ ਹੋਰ ਆ ਬਾਈ, ਕੱਦ ਕਾਠ ਪੱਖੋਂ ਨਾ ਛੋਟੀਆਂ ਸਮਝ ਕੇ ਆਇਓ।
ਨਹੀਂ ਨਹੀਂ, ਪੂਰੇ ਪ੍ਰੋਪਰ ਕੱਦ ਦੀਆਂ ਬਾਈ, ਜਿੰਨੇ ਹੁੰਦਾ ਗਾ ਗਾਂ ਦਾ ਕੱਦ ਉਹਨਾਂ ਪ੍ਰੋਪਰ ਆ ਜੀ।
ਪੂਰੇ ਕੱਦ ਕਾਠ ਦੀ ਆ। ਬਾਕੀ ਬਾਈ ਪਲੀ ਵੀ ਬਹੁਤ ਆ ਬੈੜ।
ਹਾਂਜੀ ਹਾਂਜੀ ਵੀਰੇ।
ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਲੇਵਾ ਕਮਾਲ ਆ, ਫੀਟਿੰਗ ਵਾਲਾ ਜਿਹਨੂੰ ਆਪਾਂ ਕਹਦੀਏ ਕਰਮ ਵਾਲੀ ਦਾ ਲੇਵਾ ਆ ਗਿਆ। ਤੇ ਬਾਕੀ ਫੇਸ ਵਗੈਰਾ ਬੜਾ ਕਮਾਲ ਆ। ਤੇ ਮੁੱਲ ਇਹਦਾ ਬਾਈ
ਮੁੱਲ ਇਹਦਾ ਵੀਰ 70,000 ਰੁਪਏ।
70,000।
ਹਾਂਜੀ ਹਾਂਜੀ ਵੀਰੇ।
70,000 ਰੁਪਇਆ ਬਾਈ ਕਹਿੰਦਾ ਇਹਦਾ ਮਾਣ ਤਾਣ ਬਾਈ ਕਹਿੰਦਾ ਥੋੜਾ ਕਣਾ ਜ਼ਰੂਰ ਕਰ ਦਿਆਂਗੇ। ਬਾਕੀ ਆਪਾਂ ਇਧਰੋਂ ਵੀ ਥਣ ਵਗੈਰਾ ਦਿਖਾ ਦਿੰਦੇ ਆ ਬਾਈ, ਬੜਾ ਚੰਗਾ ਆ ਗਿਆ। ਹੱਥੀਂ ਚੋਲੇ ਭਾਵੇਂ ਮਸ਼ੀਨ ਤੇ ਚੋਲੇ, ਉਹ ਹੈਗੀਆਂ ਤੁਹਾਡੀ ਇੱਛਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰ।
ਤੇ ਅਡਰ ਦੇਖੋ ਤੁਸੀਂ, ਫਾੜੀ ਵਾਲਾ ਲੇਵਾ ਆ ਗਿਆ ਕਰਮਾਂ ਨੂੰ, ਬਹੁਤ ਸੋਹਣਾ ਲੇਵਾ ਲੈ, ਕਿਆ ਬਾਤ। ਤੇ ਅੱਗੇ 3 ਨੰਬਰ ਤੇ ਬਾਜ ਬਾਈ, ਇਹ ਕਿਹੜਾ ਸੂਆ?
ਇਹ ਪਲੂਣ ਸੂ ਰਹੀ ਆ ਵੈੜ ਵੀਰੇ।
ਪਲੂਣ।
ਹਾਂਜੀ।
ਕਿੰਨੇ ਕ ਟਾਈਮ ਦੀ ਕੱਚੀ ਆ?
ਇਹ ਹੈਗੀ ਆ 6-7 ਦਿਨ ਲੈ ਜੂ ਵੀਰ।
6-7 ਦਿਨਾਂ ਦੀ।
ਹਾਂਜੀ ਹਾਂਜੀ ਵੀਰ।
6-7 ਦਿਨਾਂ ਦੀ ਕੱਚੀ ਆ ਬਾਈ, ਪਲੂਣ ਸੂੰਦੀ ਆ। ਊਂ ਠੰਡੀ ਸੀਲ ਆ?
ਹਾਂ ਹਾਂ, ਠੰਡੀ ਸੀਲ ਬਾਈ।
ਠੀਕ ਆ ਬਾਈ।
ਆਪਾਂ ਧੱਕਾ ਕਰੇ।
ਤੋਰ ਦੇ ਮੜੀ ਬਾਈ ਸਿੱਧੀ। ਲੈ ਬਾਈ ਤੋਰਾ ਤਾਰਾ ਇਹਦਾ ਵੀ ਇੱਕ ਨੰਬਰ ਆ। ਗਰਮੀਆਂ ਦਾ ਤੋਹਫਾ ਆ ਗਿਆ ਨਾ।
ਹਾਂ ਹਾਂ ਵੀਰ, ਹਾਂ।
ਗਰਮੀ ਆ ਬਾਈ ਜਿਹੜੀ ਬਿਲਕੁਲ ਨਹੀਂ ਮੰਨਣੀ, ਫੈਟ ਆਊਗੀ, ਚੰਗੀ ਆਊਗੀ। ਕਿੰਨਾ ਕੁ ਦੁੱਧ ਪਾਉਣ ਦਾ?
ਦੁੱਧ 12-13 ਲੀਟਰ ਤਾਂ ਪਾ ਦੂਗੀ ਅਜੇ ਵੀਰੇ, ਸਮਾਂ ਪਿਆ ਗਾ, ਜਿੱਦੇ ਤਿਆਰੀ ਚ ਆਈ ਅਸਲ ਚ ਉਦੋਂ ਪਤਾ ਲੱਗੂ।
ਸਿੰਘ ਜ਼ਰੂਰ ਆ ਬਾਈ, ਕਹਿੰਦੀ ਕੁਛ ਨਹੀਂ ਆ।
ਹਾਂਜੀ ਹਾਂਜੀ।
ਮਾੜਾ ਜਿਹਾ ਰੋਕੀ ਇੱਥੇ ਬਾਈ। ਬਾਈ ਲੈ ਬਾਈ ਚੈੱਕ ਕਰੋ, ਥਣਾਂ ਦਾ ਸਾਈਜ਼ ਆ ਗਿਆ ਇੱਕ ਨੰਬਰ, ਬਹੁਤ ਚੰਗਾ ਥਣ ਆ ਗਿਆ। ਹਵਾਨਾ ਹਜੇ ਪੱਟਣਾ ਸਟਾਰਟ ਹੀ ਕਰਿਆ, ਮੰਨ ਲਓ ਵੀ ਤਿਆਰੀ ਥੋੜੀ ਜਿਹੀ ਕਰੀ ਆ ਹਜੇ, ਬਹੁਤ ਸੋਹਣੀ ਤਿਆਰੀ ਕਰਨੀ ਆ ਕਰਮਾਂ ਨੇ, ਭਲ ਪਾਉਣ ਲੱਗ ਗਈ ਬਾਈ ਹਨਾ।
ਹਾਂਜੀ ਹਾਂਜੀ ਵੀਰ। ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਇਹਦਾ ਬਾਈ ਅੱਜ ਬਾਈ ਕੀ ਰਹਿਣ ਵਾਲਾ?
ਮੁੱਲ ਜਾਇਜ਼ ਹੀ ਕਰਾਂਗੇ ਵੀਰੇ, 42,000 ਰੁਪਏ ਦੀ ਬੈਠ ਦੇ ਦਿਆਂਗੇ।
ਬੱਸੀਆਂ ਵਾਲਾ ਮੁੱਲ ਹੀ?
ਹਾਂ, ਜਮਾਂ ਵੱਛੀਆਂ ਵਾਲਾ ਮੁੱਲ।
ਠੀਕ ਆ, 42,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਬੈੜ ਦੇ ਦਿਆਂਗੇ।
ਆ ਉੱਤੋਂ ਹੀ।
ਬਾਕੀ ਲੇਵਾ ਨਾ ਦੋਵਾਂ ਪਾਸਿਆਂ ਨੂੰ ਤਿਆਰ ਕਰੂ, ਜਿੰਨਾ ਮਗਰ ਨੂੰ ਹੋਊਗਾ ਉਨਾ ਹੀ ਮੂਹਰ ਨੂੰ ਹੋਊਗਾ ਬਾਈ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕਰਿਆ, 42,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ। ਥਣ ਆਪਾਂ ਇੱਧਰੋਂ ਚੈੱਕ ਕਰਵਾਉਣੇ ਆ ਬਾਈ, ਬੜਾ ਚੰਗਾ ਥਣ ਲੱਗਿਆ ਵਾ। ਥੋੜਾ ਜਿਹਾ ਡਰਦੀ ਜ਼ਰੂਰ ਆ ਕਿਉਂਕਿ ਬਾਈ ਕੁਛ ਤਾਂ ਪਲੂਣ ਵੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ।
ਠੰਡੀ ਸੀਲ ਆ ਗਈ ਫੁੱਲ ਹੈ, ਚੈੱਕ ਕਰੋ।
ਉਦਾਂ ਕੋਈ ਦਿੱਕਤ ਨਹੀਂ, ਠੰਡੀ ਸੀਲ ਆ ਬਿਲਕੁਲ।
ਕਿਆ ਬਾਤ ਆ ਹਨਾ, ਠੰਡੀ ਸੀਲ ਆ ਗਈ ਫੁੱਲ, ਕੋਈ ਦਿੱਕਤ ਨਹੀਂ, ਲੈ ਜਿਵੇਂ ਮਰਜ਼ੀ ਪਇਓ ਯਾਰ ਬਾਈ, ਬੜੀ ਠੰਡੀ ਆ ਗਈ ਨਾ।
ਹਾਂਜੀ ਹਾਂਜੀ ਵੀਰੇ।
ਕਿਆ ਬਾਤ ਆ ਬਾਈ। ਤੇ ਮੁੱਲ ਬਾਈ ਨੇ ਤਿੰਨਾਂ ਦੀ ਬਾਈ ਜਾਇਜ਼ ਰੱਖਿਆ। ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।